ਸਿੰਘ ਜੀ ਵੀ ਬਹੁਤ ਵੱਡੇ ਫੱਟ ਖਾ ਕੇ ਇਸ ਜੰਗ ਦੇ ਅੰਦਰ ਬੇਹੋਸ਼ ਹੋ ਗਏ। ਜਦੋਂ ਵਜ਼ੀਰ ਖਾਨ ਦੀ ਫੌਜ ਮੂੰਹ ਤੋੜਵਾਂ ਸਿੰਘਾਂ ਨੇ ਅੱਗੋਂ ਜਵਾਬ ਦਿੱਤਾ, ਸਤਿਗੁਰੂ ਦੇ ਤੀਰਾਂ ਦੀ ਤਾਬ ਨਾ ਝੱਲ ਸਕੀ ਇਹ ਫੌਜ। ਤੇ ਇੱਕ ਪਾਣੀ ਦਾ ਜ਼ਿਆਦਾ ਸਾਧ ਸੰਗਤ ਜੀ, ਇਹਨਾਂ ਨੂੰ ਜਿਹੜੇ ਘੋੜਿਆਂ ਦੇ ਸੰਘ ਜਿਹੜੇ ਸੀ ਉਹ ਸੁੱਕਦੇ ਜਾ ਰਹੇ ਸੀ, ਸਿਪਾਹੀਆਂ ਦੇ ਤਾਲੂ ਜਿਹੜੇ ਸੀ ਉਹ ਜੁੜਦੇ ਜਾ ਰਹੇ ਸੀ, ਲੜਨਾ ਕਿਵੇਂ ਸੀ? ਇਸ ਪ੍ਰਕਾਰ ਇਹਨਾਂ ਨੂੰ ਮਜਬੂਰਨ ਫਿਰ ਪਿੱਛੇ ਹਟਣਾ ਪਿਆ। ਮੂੰਹ ਦੀ ਖਾ ਕੇ ਵਜ਼ੀਰ ਖਾਨ ਦੀ ਫੌਜ ਪਿੱਛੇ ਨੂੰ ਮੁੜੀ। ਜਦੋਂ ਫੌਜ ਹਾਰ ਖਾ ਕਰਕੇ ਪਛਾਂ ਨੂੰ ਦੌੜੀ ਹੈ, ਉਦੋਂ ਸੱਚੇ ਪਾਤਸ਼ਾਹ ਜੀ ਮਹਾਰਾਜ ਉਸ ਥਾਂ ਤੋਂ ਕਾਹਲੀ ਨਾਲ ਜਦੋਂ ਮਹਾਰਾਜ ਘੋੜੇ ਤੇ ਚੜ੍ਹਨ ਲੱਗੇ, ਹਜੂਰ ਦੇ ਘੋੜੇ ਦੀ ਕਹਿੰਦੇ ਰਕਾਬ ਟੁੱਟ ਗਈ। ਉਹ ਰਕਾਬ ਦੇ ਸੰਗਤਾਂ ਦਰਸ਼ਨ ਕਰਦੀਆਂ ਉੱਥੇ ਸਾਧ ਸੰਗਤ ਜੀ, ਉਹ ਰਕਾਬ ਪਈ ਹੋਈ ਹੈ। ਮਹਾਰਾਜ ਉਵੇਂ ਛਾਲ ਮਾਰ ਕੇ ਘੋੜੇ ਤੇ ਸਵਾਰ ਹੋਏ ਸੱਚੇ ਪਾਤਸ਼ਾਹ। ਜਦੋਂ ਰਣ ਤੱਤੇ ਵਾਲੇ ਥਾਂ ਤੇ ਸਤਿਗੁਰੂ ਜੀ ਆਏ ਤੇ ਘੋੜੇ ਤੋਂ ਉਤਰ ਕੇ ਮਹਾਰਾਜ।